ਅੱਜ ਜੋ ਤੁਹਾਨੂੰ ਕਹਾਣੀ ਸੁਣਾਉਣ ਜਾ ਰਹੇ ਹਾਂ, ਉਹ ਦਿਲ ਨੂੰ ਕਮ ਕੰਬਾਊ ਤੇ ਰੌਂਗਟੇ ਖੜ੍ਹੇ ਕਰਨ ਵਾਲੀ ਇੱਕ ਅਜਿਹੀ ਕਹਾਣੀ ਆ ਕਿ ਤੁਸੀਂ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ ਕਿ ਇੰਜ ਵੀ ਪੰਜਾਬ ਦੇ ਅੰਦਰ ਹੋ ਰਿਹਾ ਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਹਮਣੇ ਕੋਈ ਨਾ ਕੋਈ ਅਸੀਂ ਹਰ ਇੱਕ ਮੁੱਦਾ ਲੈ ਕੇ ਆਉਣੇ ਆ, ਕੋਈ ਕੋਈ ਨਵੀਂ ਨਵੀਆਂ ਜਿਹੜੀਆਂ ਕਹਾਣੀਆਂ ਨੇ, ਜਿਹੜੀਆਂ ਸਾਡੇ ਦੇ ਨਾਲ ਹਕੀਕਤ ਦੇ ਨਾਲ ਜੁੜੀਆਂ ਨੇ, ਸਾਡੇ ਜਿਹੜਾ ਸਮਾਜ ਆ ਉਸ ਦੇ ਨਾਲ ਜੁੜੀਆਂ ਨੇ। ਪਰ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੀਡੀਓ ਸਾਰੀ ਚਾਰ ਪੰਜ ਕੁ ਮਿੰਟ ਦੀ ਵੀਡੀਓ ਬਣਾਵਾਂਗੇ, ਤੁਹਾਡਾ ਸਮਾਂ ਨਹੀਂ ਜ਼ਿਆਦਾ ਲੈਂਦੇ, ਪਰ ਸਾਰੀ ਵੀਡੀਓ ਜ਼ਰੂਰ ਵੇਖੋ ਕਿ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਹੈ ਕਹਾਣੀ ਕੀ ਹੈ, ਕਿੱਥੋਂ ਦੀ ਆ। ਪੰਜਾਬ ਦੀ ਕਹਾਣੀਆਂ ਦੋਸਤੋ ਤੁਹਾਨੂੰ ਅਸੀਂ ਸੁਣਾਉਂਦੇ ਹਾਂ, ਖਾਸ ਕਰਕੇ ਜਿਹੜੇ ਸਾਡੀਆਂ ਧੀਆਂ ਭੈਣਾਂ ਵਾਲੇ ਲੋਕ ਨੇ, ਜਿਨ੍ਹਾਂ ਦੇ ਘਰ ਧੀਆਂ ਭੈਣਾਂ ਨੇ, ਉਹਨਾਂ ਲਈ ਵੀ ਹੋਰ ਵੀ ਖਾਸ ਕਹਾਣੀ ਹੈ, ਇਹ ਬਹੁਤ ਦਰਦ ਭਰੀ ਕਹਾਣੀ ਹੈ। ਦੋਸਤੋ, ਤੁਹਾਨੂੰ ਸਭ ਨੂੰ ਪਤਾ ਕਿ ਸਾਡੇ ਸਮਾਜ ਦੇ ਵਿੱਚ ਨਿੱਤ ਨਵੀਆਂ ਜਿਹੜੀਆਂ ਘਟਨਾਵਾਂ ਨੇ ਆਪਾਂ ਵੇਖਦੇ ਹਾਂ, ਸ਼ੁਰੂ ਤੋਂ ਲੈ ਕੇ ਵਾਪਰਦੀਆਂ ਆ ਰਹੀਆਂ ਨੇ, ਪਰ ਜੋ ਅਸੀਂ ਕਹਾਣੀ ਅੱਜ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਉਹ ਸਭ ਤੋਂ ਵੱਖਰੀ ਤੇ ਦਿਲ ਨੂੰ ਟੁੰਬ ਦੇਣ ਵਾਲੀ ਕਹਾਣੀ ਆ। ਕਰੀਬ ਅੱਜ ਤੋਂ ਵੀਹ ਪੱਚੀ ਕੁ ਦਿਨ ਪਹਿਲਾਂ jalandar ਦੇ ਵਿੱਚ ਇੱਕ ਮਹਿਲਾ, ਜਿਹੜੀ ਮਹਿਲਾ ਗੀ ਉਹ ਗੁੰਮ ਹੁੰਦੀ ਆ। ਲਾਂਬੜਾ ਚਰਚ ਦੇ ਵਿੱਚੋਂ ਜਿਹੜੀ ਮਹਿਲਾ ਗੀ, ਜੇ ਆਪਾਂ ਕਹਿ ਦਈਏ ਲੜਕੀ ਆ ਤੀਹ ਕੁ ਸਾਲ ਦੀ, ਲਾਂਬੜਾ ਚਰਚ ਦੇ ਕੋਲੋਂ ਇੱਕ ਆਟੋ 'ਤੇ ਚੜ੍ਹ ਜਾਂਦੀ ਆ। ਆਪਣੇ ਘਰ ਤੱਕ ਜਾਣ ਲਈ ਆਟੋ ਨੂੰ ਜਿਹੜਾ ਉਹ ਹੱਥ ਦਿੰਦੀ ਆ ਤੇ ਆਟੋ ਦੇ ਉੱਪਰ ਸਵਾਰ ਹੁੰਦੀ ਆ ਤੇ ਆਪਣੇ ਘਰ ਛੱਡਣ ਲਈ ਆਟੋ ਵਾਲੇ ਨੂੰ ਕਹਿੰਦੀ ਆ। ਪਰ ਜਿਉਂ ਹੀ ਆਟੋ 'ਤੇ ਚੜ੍ਹਦੀ ਆ ਤੇ ਆਟੋ ਆਟੋ ਜਿਹੜੀ ਇਹ jalandar ਦੇ ਆਸ-ਪਾਸ ਦੀ ਕਹਾਣੀ ਦੱਸੀ ਜਾ ਰਹੀ ਆ, ਜਦੋਂ ਆਟੋ ਵਾਲਾ ਗਲਤ ਰਸਤੇ ਜਾਂਦਾ ਗਾ, ਗਲਤ ਪਾਸੇ ਉਸਨੂੰ ਆਟੋ ਨੂੰ ਮੋੜਦਾ ਗਾ, ਕੁੜੀ ਵੇਖਦੀ ਆ, ਹੈਰਾਨ ਹੁੰਦੀ ਆ ਕਿ ਵੀ ਇਹਦੀ ਆਟੋ ਵਾਲੇ ਦੀ ਜਿਹੜੀ ਨੀਅਤ ਆ ਉਹਦੇ ਵਿੱਚ ਫਰਕ ਦਿਸਣ ਲੱਗਦਾ ਉਹਨੂੰ। ਆਖਰ ਹੋਇਆ ਕਿ ਥੋੜ੍ਹੀ ਜਿਹੜੀ ਆਪਾਂ ਕਹਿ ਦਈਏ ਸੁੰਨਸਾਨ ਜਗ੍ਹਾ ਦੇ ਵਿੱਚ ਉਹ ਆਟੋ ਵਾਲਾ ਆਟੋ ਨੂੰ ਬ੍ਰੇਕਾਂ ਲਾਉਂਦਾ ਤੇ ਕੁੜੀ ਦੇ ਮਨ ਦੇ ਵਿੱਚ ਪਹਿਲਾਂ ਹੀ ਉਹ ਜਿਹੜਾ ਸਾਰਾ ਕੁਛ ਸੀਨ ਘੁੰਮ ਰਿਹਾ ਹੁੰਦਾ ਗਾ।
ਉਸ ਲੜਕੀ ਜਦੋਂ ਆਟੋ ਖੜ੍ਹਦਾ ਗਾ ਤਾਂ ਲੜਕੀ ਉੱਥੋਂ ਭੱਜਦੀ ਆ, ਪਰ ਉਹ ਦਰਿੰਦਾ ਆਟੋ ਵਾਲਾ ਇੱਕ ਲੋਹੇ ਦੀ ਰਾਡ ਲੈ ਕੇ ਉਸ ਲੜਕੀ ਦਾ ਪਿੱਛਾ ਕਰਦਾ ਅਤੇ ਥੋੜ੍ਹੀ ਜਿਹੀ ਦੂਰ 'ਤੇ ਜਾ ਕੇ ਉਸ ਲੜਕੀ ਨੂੰ ਫੜਦਾ ਗਾ, ਕੁੱਟਮਾਰ ਕਰਦਾ ਗਾ। ਅਖੀਰ ਉਸ ਲੜਕੀ ਦਾ ਰਾਡ ਦੇ ਨਾਲ ਜਿਹੜਾ ਕਤਲ ਕਰ ਦਿੰਦਾ। ਇੱਥੇ ਹੀ ਬਸ ਨਹੀਂ, ਹੁਣ ਤੁਹਾਨੂੰ ਹੋਰ ਰੂਹ ਕੰਬ ਜਾਵੇਗੀ ਕਿ ਇੱਕ ਤਾਂ ਪਾਪੀ ਨੇ ਘਿਨਾਉਣਾ ਬੇਕਸੂਰ ਨੌਜਵਾਨ ਲੜਕੀ ਦਾ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਉਸ ਦੇ ਨਾਲ ਜਬਰ ਜਨਾਹ ਕੀਤਾ। ਜਬਰ ਜਨਾਹ ਕਰਨ ਤੋਂ ਬਾਅਦ ਕੇਰਾਂ ਵਾਪਸ ਚਲਿਆ ਜਾਂਦਾ। ਇੱਕ ਨਹੀਂ, ਦੂਜੀ ਵਾਰ ਫਿਰ ਉਸ ਦੇ ਲੜਕੀ ਦੇ ਨਾਲ ਮ੍ਰਿਤਕ ਪਈ ਦੇਹ ਦੇ ਨਾਲ ਜਬਰ ਜਨਾਹ ਕਰਦਾ ਗਾ। ਪਹਿਲਾਂ ਇਹ ਕਹਾਣੀ ਸਭ ਨੂੰ, ਇੱਕ ਉਹਦਾ ਦੋਸਤ ਜਿਹੜਾ ਲੜਕੀ ਦਾ ਐਨ ਆਰ ਆਈ ਜਿਹੜਾ ਬਾਹਰ ਪੁਰਤਗਾਲ ਦੇ ਵਿੱਚ ਰਹਿੰਦਾ ਸੀ, ਲੋਕਾਂ ਨੇ ਕੁਛ ਸਾਡੇ ਕੌਲੀ ਚੱਟ ਮੀਡੀਆ ਹੁੰਦਾ ਜਿਹੜਾ ਬਿਨਾਂ ਘੋਖ ਪੜਤਾਲ ਤੋਂ ਚੀਕ ਚੀਕ ਕੇ ਐਨ ਆਰ ਆਈ ਦੇ ਪਿੱਛੇ ਪੈ ਜਾਂਦੇ ਆ ਕਿ ਇਹਨਾਂ ਨੇ ਕਿਲਿੰਗ ਸਵਾਰੀ ਸੁਪਾਰੀ ਦੇ ਕੇ ਇਸ ਲੜਕੀ ਦਾ ਕਤਲ ਕਰਵਾ ਦਿੱਤਾ। ਪਰ ਜਦੋਂ ਪੁਲਿਸ ਪੂਰੀ ਤਫਤੀਸ਼ ਕਰਦੀ ਆ, ਡੂੰਘਾਈ ਤੱਕ ਜਾਂਦੀ ਆ, ਉੱਥੋਂ ਪਤਾ ਲੱਗਦਾ ਕਿ ਲਾਂਬੜਾ ਚਰਚ ਦੇ ਸਾਹਮਣੇ ਉਹ ਲੜਕੀ ਆਟੋ ਦੇ ਵਿੱਚ ਚੜ੍ਹਦੀ ਆ, ਫਿਰ ਸੀ ਸੀ ਦੀ ਫੁੱਟ ਜਿਹੜੀਆਂ ਫੁੱਟਫੇਸ ਲਈਆਂ ਜਾਂਦੀਆਂ ਨੇ, ਫਿਰ ਉਹ ਆਟੋ ਦੇ ਘਰ ਤੱਕ ਪੁਲਿਸ ਪਹੁੰਚ ਜਾਂਦੀ ਹੈ। ਜਦੋਂ ਸਾਰਾ ਕੁਛ ਇਹ ਕਹਾਣੀ ਪੁੱਛਦੇ ਆ ਤਾਂ ਉਸ ਆਟੋ ਵਾਲੇ ਦੇ ਇਹ ਜ਼ਬਾਨੀ ਜਿਹੜੀਆਂ ਕਈਆਂ ਗੱਲਾਂ ਨੇ, ਉਹ ਸਾਰਾ ਦੱਸਦਾ ਕਿ ਮੈਂ ਲੋਹੇ ਦੀ ਰਾਡ ਨਾਲ ਉਹਦੇ ਗਲਾ ਨੱਪਿਆ, ਉਸ ਨੂੰ ਮਾਰਿਆ, ਫਿਰ ਉਹਦੇ ਨਾਲ ਮੈਂ ਜਬਰ ਜਨਾਹ ਕੀਤਾ ਮਰੀ ਪਈ ਨਾਲ, ਫਿਰ ਵਾਪਸ ਆ ਕੇ ਫਿਰ ਉਹ ਜਬਰ ਜਨਾਹ ਕਰਦਾ। ਇੱਕ ਆਟੋ ਵਾਲਾ ਤਿੰਨ ਬੱਚਿਆਂ ਦਾ ਬਾਪ ਆ, ਜਿਸ ਨੇ ਇਹ ਸਾਰੀ ਘਿਨਾਉਣੀ ਹਰਕਤ ਕੀਤੀ ਆ। ਤਿੰਨ ਬੱਚਿਆਂ ਦਾ ਉਹ ਬਾਪ ਆ। ਇਹ ਜਿਹੜੀ ਲੜਕੀ ਸੀ, ਕਹਿੰਦੇ ਬਹੁਤ ਜ਼ਿਆਦਾ ਖੂਬਸੂਰਤ ਸੀ, ਸੋਹਣੀ ਸੀ, ਤੀਹ ਕੁ ਸਾਲ ਦੀ ਇਹਦੀ ਉਮਰ ਸੀ। ਅਤੇ ਪੁਲਿਸ ਨੇ, ਅਸੀਂ ਕਹਿੰਦੇ ਹਾਂ ਕਿ ਅਜਿਹੇ ਕੇਸ ਜੇ ਪੁਲਿਸ ਲੱਭਦੀ ਆ ਤਾਂ ਉਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ। ਪੰਜਾਬ ਸਰਕਾਰ ਵੱਲੋਂ ਬੇਨਤੀ ਕਰਦੇ ਹਾਂ, ਇੱਕ ਤਾਂ ਉਹਨਾਂ ਅਫਸਰਾਂ ਨੂੰ ਜਿਨ੍ਹਾਂ ਨੇ ਇਹ ਬੜੀ ਇੱਕ ਵੱਡੀ ਦਰਿੰਦਗੀ, ਜਿਹਨੇ ਦਰਿੰਦਗੀ ਕੀਤੀ ਸੀ, ਉਹ ਲੱਭ ਕੇ ਲਿਆਂਦਾ। ਦੂਜੇ ਪਾਸੇ ਅਸੀਂ ਪੰਜਾਬ ਸਰਕਾਰ ਨੂੰ ਇਹ ਵੀ ਬੇਨਤੀ ਕਰਦੇ ਹਾਂ, ਕਿ ਅਜਿਹੇ ਲੋਕਾਂ ਨੂੰ, ਅਜਿਹੇ ਜਿਹਨੇ ਦਰਿੰਦਗੀ ਭਰੀ ਇਹ ਘਟਨਾ ਸਾਰੀ ਕੀਤੀ ਆ ਲੜਕੀ ਦੇ ਨਾਲ, ਘੱਟੋ ਘੱਟ ਉਹਨੂੰ ਬਾਹਲਾ ਨਹੀਂ ਫਾਂਸੀ ਦੀ ਸਜ਼ਾ ਤੱਕ ਹੋਣੀ ਚਾਹੀਦੀ ਆ। ਉਮਰ ਕੈਦ ਕਹਿੰਦਾ ਸੀ ਮੈਂ, ਨਹੀਂ, ਫਾਂਸੀ ਦੀ ਸਜ਼ਾ ਉਸ ਨੂੰ ਹੋਣੀ ਚਾਹੀਦੀ ਆ। ਤੇ ਇਸ ਦਰਿੰਦਕ ਨੇ ਜਿਹੜਾ ਚਾਲਕ ਆ, ਉਸਨੇ ਤਾਂ ਇਹ ਸਭ ਕੁਝ ਅੰਜਾਮ ਦਿੱਤਾ, ਬੇਕਸੂਰ ਲੜਕੀ ਦਾ ਜਿਹੜਾ ਕਤਲ ਕੀਤਾ। ਹੁਣ ਜਿਹੜੇ ਹੋਰ ਰੋਜੀ ਰੋਟੀ ਕਮਾਉਂਦੇ ਹੋਣਗੇ, ਲੱਖਾਂ ਹੋਰ ਆਟੋ ਵਾਲੇ ਹੋਣਗੇ, ਤੇ ਉਹ ਉਹਨਾਂ ਤੇ ਕੀ ਸੋਚਦੇ ਹੋਣਗੇ ਕਿ ਸਾਡੀਆਂ ਧੀਆਂ ਭੈਣਾਂ ਉਹਨਾਂ ਤੇ ਕਿਵੇਂ ਵਿਸ਼ਵਾਸ ਕਰਨਗੀਆਂ, ਕਿਵੇਂ ਜਿਹੜਾ ਆਪਣੀ ਮੰਜ਼ਿਲ ਤੱਕ ਜਾਣਗੀਆਂ। ਇਸ ਤੋਂ ਪਹਿਲਾਂ ਵੀ ਜਿਹੜਾ ਲੁਧਿਆਣੇ ਵਿੱਚ ਵੀ ਚਾਰ ਸਾਲ ਦੀ ਬੱਚੀ ਦੇ ਨਾਲ ਇੱਕ ਪ੍ਰਵਾਸੀ ਵੱਲੋਂ ਜਿਹੜਾ ਉਹ ਵੀ ਬਲਾਤਕਾਰ ਕੀਤਾ ਗਿਆ ਸੀ। ਤੇ ਜਿਹੜੀ ਇਹ ਘਟਨਾ ਵਾਪਰੀ ਆ, ਇਹ ਦੱਸੀ ਜਾ ਰਹੀ ਹੈ ਗੁਰਦਾਸਪੁਰ ਦੀ ਜਿਹੜੀ ਇਹ ਲੜਕੀ ਸੀ ਤੇ ਜਿਹੜਾ ਇਹਦਾ ਫਰੈਂਡ ਸੀ ਉਹ ਪੁਰਤਗਾਲ ਐਨ ਆਰ ਆਈ ਆ ਜਿਹੜਾ ਉੱਥੇ ਰਹਿੰਦਾ ਸੀ। ਪਰ ਅਸੀਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਸਾਡਾ ਸਿਧਾਂਤ ਦਿੱਤਾ ਸੀ, ਸਾਨੂੰ ਇੱਕ ਵਿਲੱਖਣੀ ਸਾਡੀ ਕੌਮ ਨੂੰ ਦਿੱਤਾ ਸੀ ਕਿ ਸਾਨੂੰ ਮਰਸਲ ਕੌਮ ਬਣਾਇਆ ਸੀ। ਅਸੀਂ ਅੱਜ ਆਪਣੀਆਂ ਲੜਕੀਆਂ ਨੂੰ ਘਰੋਂ ਕੱਢਣ ਦੀ ਬਜਾਏ, ਬਾਹਰ ਜਾਣ ਦੀ ਬਜਾਏ, ਅਸੀਂ ਉਹਨਾਂ ਦੇ ਅੰਦਰ ਇੱਕ ਡਰ ਪੈਦਾ ਆਪ ਕਰਦੇ ਹਾਂ, ਅਸੀਂ ਉਹਨਾਂ ਨੂੰ ਦਲੇਰ ਨਹੀਂ ਬਣਾਉਂਦੇ। ਜੇਕਰ ਉਹ ਕੁੜੀ ਇੱਕ ਹੋ ਸਕਦਾ ਜੇ ਉਹ ਗੱਤਕਾ ਸਿੱਖੀ ਹੁੰਦੀ ਜਾਂ ਗੱਤਕੇ ਦੀ ਉਹਨਾਂ ਨੇ ਟ੍ਰੇਨਿੰਗ ਲੈਤੀ ਹੁੰਦੀ, ਹੋ ਸਕਦਾ ਉਸ ਦਾ ਸੋਧਾ ਉਹ ਲਾ ਦਿੰਦੀ, ਉਸ ਨੂੰ ਵੀ ਜਿਹੜਾ ਕਿ ਬੈਂਸੀਆਂ ਜਿਹੜਾ ਕਾਰਾ ਕੀਤਾ ਤੇ ਹੋ ਸਕਦਾ ਉਹ ਤੋਂ ਛੁਟਕਾਰਾ ਉਹ ਪਾ ਲੈਂਦੀ। ਸਾਨੂੰ ਚਾਹੀਦਾ ਆਪਣੀਆਂ ਲੜਕੀਆਂ ਨੂੰ ਦਲੇਰ ਬਣਾਉਣਾ ਤਾਂ ਕਿ ਕੋਈ ਅਜਿਹਾ ਆਟੋ ਚਾਲਕ ਚਾਹੇ ਕੋਈ ਹੋਰ ਹੋਵੇ ਤਾਂ ਕਿ ਇਹੋ ਜਿਹੀ ਹਿੰਮਤ ਨਾ ਕਰ ਸਕੇ। ਦੋਸਤੋ, ਇਹ ਸੀ ਕਹਾਣੀ ਜਿਹੜੀ ਪੂਰੀ ਤੁਹਾਡੇ ਸਾਹਮਣੇ ਅਸੀਂ ਰੱਖੀ ਆ। ਤੇ ਮੈਂ ਪੰਜਾਬ ਸਰਕਾਰ ਤੋਂ ਇੱਕ ਵਾਰੀ ਫੇਰ ਆਸ ਕਰਦਾ, ਬੇਨਤੀ ਕਰਦਾ ਕਿ ਅਜਿਹੇ ਸ਼ਖਸਾਂ ਨੂੰ, ਅਜਿਹੇ ਦਰਿੰਦਕਿਆਂ ਨੂੰ ਫਾਂਸੀ ਦੀ ਸਜ਼ਾ ਉੱਤੇ ਲਟਕਾਇਆ ਜਾਵੇ। ਵੈਸੇ ਸਾਡੇ ਇਹ ਹੁਣ ਕਾਨੂੰਨ ਵੀ ਬਣ ਗਿਆ, ਪਰ ਕਾਨੂੰਨ ਬਣਿਆ ਜਿਹੜਾ ਉਹ ਉਸ ਨਾਬਾਲਗ ਲੜਕੀ ਨਾਲ ਬਣਿਆ। ਪਰ ਜੇ ਸਾਡੀ ਤੀਹ ਸਾਲ ਦੀ ਉਹ ਲੜਕੀ ਆ, ਜੇਕਰ ਉਸ ਨੂੰ ਕੋਈ ਵੀ ਚੜ੍ਹਦੀ ਆ ਉਹ ਕਿਸੇ ਤੇ ਬੱਸ ਜਾਂ ਹੋਰ ਆਟੋ ਜਾਂ ਜੀਪ ਜਾਂ ਕਾਰਾਂ, ਜਿੱਥੇ ਵੀ ਆਪਣੀ ਮੰਜ਼ਿਲ ਤੇ ਜਾਣਾ ਹੁੰਦਾ, ਪਰ ਜੇਕਰ ਉਹ ਦਰਿੰਦਗੀ ਐਸੇ ਨਾਲ ਜਿਹੜੀ ਤੁਹਾਨੂੰ ਇਹ ਕਹਾਣੀ ਸੁਣਾਈ ਆ ਕਿ ਉਸ ਦਰਿੰਦਕੇ ਨੇ ਜਿਹੜੀ ਇਹ ਘਟਨਾ ਸਾਰੀ ਘਟੀ ਹੈ ਕਿ ਇੱਕ ਮ੍ਰਿਤਕ ਲੜਕੀ ਦੇ ਨਾਲ ਵੀ ਦੋ ਵਾਰੀ ਜਬਰ ਜਨਾਹ ਕਰਨ ਤੇ ਉਹਦਾ ਢਿੱਡ ਨਹੀਂ ਭਰਿਆ। ਇਹੋ ਜਿਹੇ ਦਰਿੰਦਿਆਂ ਨੂੰ ਤਾਂ ਥੋੜ੍ਹੇ ਸਮੇਂ ਦੇ ਅੰਦਰ ਹੀ ਜਿਹੜੀ ਆ ਉਹ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਸਾਡਾ ਸਮਾਜ ਇੱਥੇ ਬਹੁਤ ਘੱਟ ਬੋਲਦਾ, ਸਾਨੂੰ ਬੋਲਣਾ ਚਾਹੀਦਾ ਤਾਂ ਕਿ ਅਜਿਹੀਆਂ ਘਟਨਾ ਰੁਕ ਸਕਣ। ਮੈਨੂੰ ਦਿਓ ਇਜਾਜ਼ਤ ਤਾਂ ਕਿ ਆਪਾਂ ਇੱਕ ਹੋਰ ਇੱਕ ਅਜਿਹੀ ਇੱਕ ਦਿਲ ਕਵਾਊ ਘਟਨਾ ਵਾਲੀ ਕਹਾਣੀ ਤੁਹਾਡੇ ਸਾਹਮਣੇ ਜਲਦੀ ਲੈ ਕੇ ਆਵਾਂਗੇ। ਤੇ ਜਿਹੜਾ ਅੱਜ ਦਾ ਚੈਪਟਰ ਹੈ ਇੱਥੇ ਹੀ ਖਤਮ ਹੁੰਦਾਗਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।